ਵੀਰੇ ਸਤਿ ਸ਼੍ਰੀ ਅਕਾਲ, ਆਪਣੇ ਪੇਜ ਦੇ ਉੱਤੇ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਜਿਹੜੀ ਅੱਜ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਇਹ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਹੈ ਉਹ ਸਿਰਫ ਇਹੀ ਹੈ ਕਿ ਸਾਡੇ ਪਿੰਡ ਦੇ ਵਿੱਚ ਜੌਂਟੀ ਢਿੱਲੋਂ, ਉਹਨਾਂ ਨੂੰ ਬਾਈ ਗੁਲਾਬ ਸਿੱਧੂ ਨੇ ਟਰੈਕਟਰ ਗਿਫਟ ਕੀਤਾ ਹੈ ਕਰਤਾਰ। ਇੱਕ ਇਹ ਮੈਸੇਜ ਵੀ ਹੈ, ਇੱਕ ਸੁਨੇਹਾ ਵੀ ਹੈ ਕਿ ਜਦੋਂ ਕੋਈ ਵੀ ਬੰਦਾ ਸਿਖਰ ਤੇ ਪਹੁੰਚ ਜਾਂਦਾ ਹੈ, ਬੁਲੰਦੀਆਂ ਹਾਸਲ ਕਰ ਲੈਂਦਾ, ਤਾਂ ਜਿਹੜੇ ਆਪਣੇ ਨਾਲ ਦੇ ਯਾਰ ਦੋਸਤ ਨੇ, ਮਿੱਤਰ ਨੇ, ਉਹਨਾਂ ਨੂੰ ਭੁੱਲ ਜਾਂਦਾ। ਪਰ ਗੁਲਾਬ ਬਾਈ ਨੇ ਇਹ ਸਿੱਧ ਕਰਤਾ ਕਿ ਉਹਨੇ ਜਿਹੜੇ ਵੀ ਉਹਦੇ ਨਾਲ ਦੇ ਸਾਥੀ ਤੇ ਉਹਨੇ ਉਸੇ ਤਰ੍ਹਾਂ ਨਾਲ ਬਰਕਰਾਰ ਰੱਖੇ ਨੇ। ਅਸੀਂ ਦੇਖਦੇ ਰਹੇ ਕਿ ਜਦੋਂ ਸਟਰਗਲ ਦੇ ਦਿਨ ਤੇ ਗੁਲਾਬ ਸਿੱਧੂ ਬਾਈ ਜੌਂਟੀ ਦੇ ਘਰੇ ਆ ਕੇ ਰਹਿੰਦਾ ਹੁੰਦਾ ਸੀ, ਇੱਥੇ ਸਾਨੂੰ ਵੀ ਮਿਲਦਾ ਰਹਿੰਦਾ ਸੀ, ਤੇ ਬਾਈ ਜੌਂਟੀ ਨੇ ਉਹਨਾਂ ਦਾ ਸ਼ੁਰੂ ਤੋਂ ਲੈ ਕੇ ਜਿਹੜਾ ਸਾਥ ਦਿੱਤਾ, ਜਦੋਂ ਕਿ ਮਾੜੇ ਦਿਨਾਂ ਦੇ ਵਿੱਚ ਵੀ ਸਾਥ ਦਿੱਤਾ, ਤੇ ਅੱਜ ਤਾਂ ਉਹਨਾਂ ਨੇ ਦੇਣੀ ਦੇਣਾ, ਤੇ ਨਾਲ ਜਿਹੜਾ ਹੈਗਾ ਬਾਈ ਗੁਲਾਬ ਨੇ ਵੀ ਬਹੁਤ ਵਧੀਆ ਸਾਥ ਦਿੱਤਾ। ਤੇ ਅਸੀਂ ਨਗਰ ਪੰਚਾਇਤ ਵੱਲੋਂ, ਸਾਡੇ ਪਿੰਡ ਵੱਲੋਂ, ਉਪਲੀ ਵੱਲੋਂ ਖਾਸ ਕਰਕੇ ਬਾਈ ਗੁਲਾਬ ਸਿੱਧੂ ਦਾ ਵੀ ਧੰਨਵਾਦ ਕਰਦੇ ਹਾਂ, ਜਿਹਨੇ ਸਾਡੇ ਪਿੰਡ ਦੇ ਮੁੰਡੇ ਨੂੰ ਉੱਪਰ ਚੱਕਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਆਪਾਂ ਗੱਲ ਕਰਦੇ ਹਾਂ ਬਾਈ ਜੌਂਟੀ ਨਾਲ।
ਕਿਵੇਂ ਬਾਈ, ਠੀਕ ਠਾਕ ਹੋ?
ਕਿਵੇਂ ਹੋ, ਠੀਕ ਠਾਕ ਹੋ?
ਹਾਂ ਸਰਪੰਚ ਸਾਹਿਬ।
ਤੇ ਬਾਈ ਜਿਹੜਾ ਆਪਾਂ ਨੂੰ ਗੁਲਾਬ ਬਾਈ ਨੇ ਟਰੈਕਟਰ ਗਿਫਟ ਕੀਤਾ, ਅਸੀਂ ਪਿੰਡ ਵੱਲੋਂ ਵੀ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਇੱਕ ਆਮ ਘਰ ਦਾ ਕਹਿ ਲਈਏ ਕਿ ਮੁੰਡੇ ਨੂੰ ਉਤਸ਼ਾਹਿਤ ਕਰਨ ਦੀ ਕੋਸ਼ਿਸ਼ ਕੀਤੀ ਆ।
ਹਾਂ ਜੀ,
ਜਿਹੜੀਆਂ ਯਾਰੀਆਂ ਨੇ ਉਹ ਪਕਾ ਕੇ ਦਿਖਾਈਆਂ ਨੇ ਅੱਜ, ਹਨਾ।
ਬਿਲਕੁਲ ਬਾਈ ਬਿਲਕੁਲ।
ਤੇ ਤੁਹਾਨੂੰ ਕਿਵੇਂ ਲੱਗਦਾ, ਚਾਰ ਸ਼ਬਦ?
ਮੈਂ ਤਾਂ ਜੀ ਚਲੋ ਸਭ ਤੋਂ ਪਹਿਲਾਂ ਮੇਰੇ ਪਿੰਡ ਦੇ ਸਰਪੰਚ ਸਾਹਿਬ ਜੰਗੀਰ ਸਿੰਘ ਤੇ ਬਾਈ ਲਾਡੀ, ਤੁਹਾਡਾ ਬਹੁਤ ਬਹੁਤ, ਤੁਸੀਂ ਮੌਜੂਦਾ ਮੈਂਬਰ ਹੋ ਤੇ ਬਾਈ ਸਰਪੰਚ ਨੇ, ਤੇ ਮੈਂ ਤਾਂ ਤੁਹਾਡੇ ਦੋਨਾਂ ਦਾ ਧੰਨਵਾਦ ਕਰਦਾ ਵੀਰੇ, ਤੁਸੀਂ ਘਰੇ ਆ ਕੇ ਹਨਾ ਇਹ ਚੀਜ਼ ਨੂੰ ਐਪਰੀਸ਼ੀਏਟ ਕੀਤਾ, ਤੁਸੀਂ ਚਲੋ ਮੈਨੂੰ ਵੀ ਹੌਸਲਾ ਦਿੱਤਾ ਕਿ ਵੀ ਹਾਂ ਪਿੰਡ ਆਪਣੇ ਨਾਲ ਆ ਹਨਾ। ਤੇ ਦੂਸਰੀ ਗੱਲ ਬਾਈ ਗੁਲਾਬ ਦਾ ਧੰਨਵਾਦ ਕਰਦੇ ਆ ਵੀਰੇ। ਚਲੋ ਉਹ ਕਈ ਹੁਣ ਕਿੰਨੇ ਸਾਲਾਂ ਤੋਂ, ਬਾਰਾਂ ਤੇਰਾਂ ਸਾਲਾਂ ਤੋਂ ਇਕੱਠੇ ਤੁਰੇ ਫਿਰਦੇ ਸੀ ਬਾਈ, ਵੀ ਚਲੋ ਜਦੋਂ ਪ੍ਰਮਾਤਮਾ ਨੇ ਬਾਂਹ ਫੜੀ, ਚੱਲ ਚੰਗਾ ਟਾਈਮ ਆ ਗਿਆ ਹਨਾ, ਤੇ ਚੱਲ ਹੁਣ ਕਸਰ ਗੁਲਾਬ ਬਾਈ ਨੇ ਵੀ ਨਹੀਂ ਛੱਡੀ ਹੈਗੀ।
ਹੂੰ ਹਾਂ, ਵੱਡੀ ਗੱਲ ਇਹੀ ਆ ਵੀ ਉਹ ਜਿਹੜੇ ਨਾਲ ਦੇ ਸਾਥੀ ਨੇ ਉਹਨਾਂ ਨੂੰ ਨਹੀਂ ਭੁੱਲੇ, ਗਰਾਊਂਡ ਲੈਵਲ ਤੋਂ ਹਨਾ ਜੁੜੇ ਹੋਏ ਨੇ ਅਜੇ ਵੀ।
ਹਾਂ ਬਿਲਕੁਲ ਬਾਈ ਬਿਲਕੁਲ। ਹਾਂ, ਹਰ ਚੀਜ਼ 'ਚ ਬਾਈ ਛੋਟੀ ਛੋਟੀ ਵੱਡੇ ਤੋਂ ਵੱਡੀ ਮਦਦ ਕਰਦੇ ਰਹੇ ਆ। ਚੱਲ ਇਹ ਚੀਜ਼ਾਂ ਸ਼ੋਅ ਹੋਣ ਵਾਲੀਆਂ ਨੇ ਵੀ ਟਰੈਕਟਰ ਜਾਂ ਟਰਾਲੀ ਵੀ ਇਹ ਚੀਜ਼ਾਂ ਸ਼ੋਅ ਹੋ ਗਈਆਂ ਤਾਂ ਪਤਾ ਲੱਗ ਗਿਆ ਨਾ ਵੀ ਚੱਲ ਅੰਦਰ ਖਾਤੇ ਉੱਦਾਂ ਹੀ ਬਹੁਤ ਗੱਲਾਂ ਹੁੰਦੀਆਂ ਨੇ ਲਾਡੀ ਬਾਈ, ਜਿੱਥੇ ਆਪਾਂ ਆਮ ਮਦਦ ਕਰਦੇ ਹਾਂ ਤੇ ਬਿਨ- ਬਿਨਾਂ ਦੱਸੇ ਕਰਦੇ ਹਾਂ।
ਹੂੰ ਹੂੰ ਬਿਨਾਂ
ਚਲੋ ਕਿੰਨੇ ਹੀ ਆਪਾਂ ਭਲੇ ਹੋ- ਕਰਦੇ ਹਾਂ ਨਾ ਦੁਨੀਆ ਤੇ, ਪਰ ਆਪਾਂ ਇਹ ਚੀਜ਼ਾਂ ਸ਼ੋਅ ਕਰਕੇ ਰਾਜੀ ਨਹੀਂ ਸੀਗੇ। ਚਲੋ ਆਪਣੇ ਮਨ 'ਚ ਫਿਰ ਵੀ ਇਹ ਸੀ ਯਾਰ ਨਹੀਂ ਯਾਰ ਬਹੁਤ ਵੱਡੀ ਗੱਲ ਆ ਬਾਈ, ਵੀਹ ਲੱਖ ਦੇ ਸੰਦ ਦੇਣੇ ਕੋਈ ਛੋਟੀ ਗੱਲ ਨਹੀਂ ਵੱਡੇ ਬਾਈ।
ਹੂੰ ਹਾਂ, ਨਾਲ ਟਰਾਲੀ ਵੀ ਜਿਹੜੀ ਆ ਉਹ ਵੀ ਉਹ ਤਿਆਰ ਹੋ ਰਹੀ ਆ ਹੁਣ।
ਹਾਂ ਟਰਾਲੀ ਹਾਂ ਤਿਆਰ ਹੋ ਗਈ ਸੀ ਥੋੜੀ ਜੀ, ਮਤਲਬ ਰਹਿੰਦਾ ਸੀ ਕੱਚ ਕੱਚ ਉਹ, ਕਿਉਂਕਿ ਬਾਈ ਨੇ ਬਾਹਰ ਜਾਣਾ ਸੀਗਾ ਅਗਲੇ ਦਿਨ।
ਹੂੰ ਹੂੰ ਠੀਕ ਹੈ,
ਉਹ ਬਾਈ ਕਹਿੰਦਾ ਜਿੰਨੀ ਟਰਾਲੀ ਹੈਗੀ ਆ, ਮੇਥੋਂ ਮੈਂ ਇੱਕ ਪਰਦਾ ਚਕਾ ਕੇ ਵੀ ਤੁਸੀਂ ਬਾਅਦ ਚੋਂ ਛੱਡ ਜਿਓ, ਕੋਈ ਚੱਕਰ ਨਹੀਂ, ਕੇਰਾਂ ਮੈਂ ਆਪਦੇ ਅੱਖੀਂ ਦੇਖ ਕੇ ਘਰੇ ਛੱਡ ਕੇ ਜਾਊਂਗਾ, ਐਵੇਂ ਗੱਲ ਸੀ ਬਾਈ।
ਠੀਕ ਹੈ। ਹੂੰ ਚਲੋ ਵੀਰੇ, ਪਤਾ ਸ਼ੋਅ ਕਰਨ ਦਾ ਤਾਂ ਇੱਕ ਇਹ ਕਾਰਨ ਹੁੰਦਾ ਕਿ ਜਿਹੜੇ ਹੋਰ ਨੌਜਵਾਨ ਨੇ ਉਹਨਾਂ ਨੂੰ ਵੀ ਇੱਕ ਸੇਧ ਮਿਲਦੀ ਆ ਚੰਗੇ ਕੰਮਾਂ ਵੱਲ ਤੁਰਨ ਦੀ, ਹਨਾ, ਐਪਰੀਸ਼ੀਏਟ ਹੁੰਦੇ ਨੇ ਸਾਰੇ।
ਜੀ ਬਾਈ। ਹਾਂਜੀ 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 ਬਾਈ, ਬਿਲਕੁਲ ਬਿਲਕੁਲ।
ਇਹ ਅਸੀਂ ਇੱਕ ਵਾਰ ਫੇਰ ਪੂਰੀ ਨਗਰ ਪੰਚਾਇਤ, ਪੂਰੇ ਪਿੰਡ ਉਪਲੀ ਵੱਲੋਂ ਅਸੀਂ ਫੇਰ ਇੱਕ ਵਾਰ ਗੁਲਾਬ ਬਾਈ ਦਾ ਵੀ ਧੰਨਵਾਦ। ਜਸੇ ਆ ਜਾ, ਇੱਕ ਵਾਰ ਦਿਖਾ ਫਿਰ ਟਰੈਕਟਰ ਵੀ, ਹਨਾ।
ਹਾਂ
ਪੂਰੇ ਮਡਗਾਰਡ ਲੱਗੇ ਹੋਏ ਨੇ ਹਨਾ।
ਨਹੀਂ, ਕਰਤਾਰ ਟਰੈਕਟਰ ਵਾਲਿਆਂ ਬਾਈ ਆਪਣਾ ਵਧੀਆ ਪ੍ਰੇਮ ਪਿਆਰ ਆ।
ਹੂੰ ਟਰੈਕਟਰ ਵਾਲੇ। ਹੂੰ ਅੱਛਾ,
ਹਾਂ, ਬਹੁਤ ਇੱਜ਼ਤ ਕਰਦੇ ਆ ਵੀਰੇ।
ਤਕਰੀਬਨ ਹੋਊਗਾ ਬਾਰਾਂ ਤੇਰਾਂ ਲੱਖ ਦੇ ਦਾ ਹਨਾ ਜੀ ਕੋਸਟ?
ਹਾਂ ਜੀ, ਸਾਢੇ ਬਾਰਾਂ ਲੱਖ ਕੀਮਤ ਆ ਜੀ ਟਰੈਕਟਰ ਦੀ, ਤੇ ਜੇ ਆਪਾਂ ਇਹਦੇ ਕੈਬਨ ਲਵਾਉਣੇ ਆ ਤਾਂ ਸੋਲਾਂ ਕੁ ਲੱਖ ਚ ਹੋ ਜਾਂਦਾ ਜੀ ਇਹੀ ਤੇ ਇਹੀ ਮਾਡਲ ਤਿਆਰ।
ਹਾਂ, ਸਾਢੇ ਬਾਰਾਂ ਲੱਖ ਕੀ। ਹਾਂ, ਬਹੁਤ ਇਹ ਟਰੈਕਟਰ ਆ ਜਿਹੜਾ ਬਹੁਤ ਸੋਹਣਾ ਟਰੈਕਟਰ ਬਣਿਆ ਹੋਇਆ, ਪੂਰਾ ਖੁੱਲਾ ਡੁੱਲਾ ਟਰੈਕਟਰ ਆ ਹਨਾ, ਬਹੁਤ ਹੀ ਘੈਂਟ ਆ, ਫੋਰ ਵੀਲ ਆ।
ਹਾਂ, ਪੁਰਾਣੀ ਪੰਚਾਇਤ ਪੁਰਾਣੀ ਪੰਚਾਇਤ ਵੀ ਪਰਸੋਂ ਕਹਿੰਦੇ ਗੇੜੇ ਕੱਢ ਕੇ ਗਈ ਆ, ਮੈਂ ਘਰੇ ਹੈ ਨਹੀਂ ਸੀ।
ਅੱਛਾ ਠੀਕ ਹੈ, ਤੇ ਅਸੀਂ ਤਾਂ ਤੁਹਾਨੂੰ ਇਹ ਉਡੀਕ ਰਹੇ ਤੇ।
ਹਾਂ। ਅੱਛਾ ਅੱਛਾ, ਨਹੀਂ ਧੰਨਵਾਦ ਧੰਨਵਾਦ ਵੀਰੇ, ਮੈਨੂੰ ਰਾਤ ਹੀ ਸੁਨੇਹਾ ਲੱਗ ਗਿਆ ਜੀ।
ਆਵਾਜ਼ ਬੂਝ ਜਿਹੜੀ ਹੈ ਨਾ, ਬਹੁਤ ਵਧੀਆ ਆਵਾਜ਼ ਆ ਭਾਈ, ਪੂਰਾ ਕਾਇਮ ਟਰੈਕਟਰ ਆ ਹਨਾ, ਪੂਰਾ ਵਧੀਆ ਟਰੈਕਟਰ ਆ,
ਫੋੜ ਵਾਂਗੂ ਮਾਰਦਾ ਫਕਾਰਾ ਇਹ ਤਾਂ ਹਨਾ।
ਪੂਰਾ ਪੂਰਾ ਫਕਾਰਾ ਪੂਰਾ ਪੂਰਾ ਮਾਰਦਾ। ਸੋ ਬਾਈ ਇੱਕ ਵਾਰ ਫੇਰ ਅਸੀਂ ਤਾਂ ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਸੋ ਆਪਣੀ ਵੀਡੀਓ ਜੇ ਵਧੀਆ ਲੱਗੀ, ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ ਵੀਰੇ। ਧੰਨਵਾਦ।